ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਸਰਕਾਰ ਨੇ, ਸਾਡੀ ਇੱਕ ਗਰੰਟੀ ਰਹਿ ਗਈ ਔਰਤਾਂ ਨੂੰ ਪੈਸੇ ਦੇਣ ਵਾਲੀ, ਉਹ ਵੀ ਮਾਰਚ ਦੇ ਵਿੱਚ ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕਰਤਾ ਕਿ ਮਾਰਚ 'ਚ ਉਹਨੂੰ ਹੀ ਲਾਗੂ ਕਰ ਰਹੇ ਹਾਂ। ਜਿਹੜੀਆਂ ਗਰੰਟੀਆਂ ਟੋਟਲ ਪੰਜਾਬ ਲਈ ਦਿੱਤੀਆਂ ਸੀ, ਉਹ ਵੀ ਸਾਰੀਆਂ, ਚਾਹੇ ਬਿਜਲੀ ਦੀ ਸੀ, ਹਸਪਤਾਲਾਂ ਦੀ ਸੀ, ਉਹ ਨੌਕਰੀਆਂ ਦੀ ਸੀ, ਸਕੂਲਾਂ ਕਾਲਜਾਂ ਦੀ, ਉਹ ਸਭ ਜਿਹੜੀਆਂ ਕੰਪਲੀਟ ਹੋ ਗਈਆਂ। ਤੇ ਜਿਹੜੀਆਂ ਇਲਾਕੇ ਲਈ ਦਿੱਤੀਆਂ ਸੀਗੀਆਂ, ਉਹ ਵੀ ਸਾਰੀਆਂ ਸਾਡੀਆਂ ਜਿਹੜੀਆਂ ਇਲਾਕੇ 'ਚ ਜੋ ਕੁਝ ਮੈਂ ਬੋਲਦਾ ਸੀਗਾ, ਕਹਿੰਦਾ ਸੀਗਾ, ਉਹ ਲਗਭਗ ਸਾਰਾ ਠੀਕ ਹੋ ਚੱਲਿਆ। ਪਰ ਗੱਲ ਇਹ ਜੇ ਕਿ ਤੁਸੀਂ ਵੀ ਇੱਥੇ ਜੇ, ਮੈਂ ਵੀ ਇੱਥੇ ਆ, ਕਿਸੇ ਨੇ ਪਿਛਲੇ ਵੀਹ ਪੱਚੀ ਸਾਲ ਇੱਕ ਕਿਲੋ ਬਜਰੀ, ਇੱਕ ਕਿਲੋ ਕਿਤੇ ਲੁੱਕ ਨਹੀਂ ਪਾਈ, ਇੰਨੀ ਬੁਰੀ ਹਾਲਤ ਹੋ ਗਈ ਸੜਕਾਂ ਦੀ, ਸਰਕਾਰੀ ਬਿਲਡਿੰਗਾਂ ਦੀ, ਉਹ ਸਾਰੀਆਂ ਦੁਬਾਰਾ ਜਿਹੜੀਆਂ ਠੀਕ ਕਰਨੀਆਂ ਪੈ ਰਹੀਆਂ। ਪਰ ਆਪਾਂ ਜਦੋਂ ਸਤਾਈ ਚ ਇਲੈਕਸ਼ਨ 'ਚ ਜਾਵਾਂਗੇ, ਆਪਾਂ ਸਾਰਾ ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ। ਬੀਤੇ ਹਫਤੇ ਹੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਸੱਤ ਲਿੰਕ ਰੋਡ ਜਿਹੜੀਆਂ ਉਹਨਾਂ ਦੇ ਨੀਂਹ ਪੱਥਰ ਰੱਖੇ ਸੀਗੇ, ਔਰ ਹੁਣ ਅਸੀਂ ਫੇਰ ਮੰਗਲ ਬੁੱਧਵਾਰ ਦਸ ਜਿਹੜੀਆਂ ਲਿੰਕ ਰੋਡ ਨੇ ਉਹਨਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ। ਸਾਡੀਆਂ ਉਣਾਹਠ ਆ ਉਨਾਹਠ ਸੜਕਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰ ਕੀਤੀਆਂ, ਔਰ ਅਗਲੇ ਹਫਤੇ ਅਸੀਂ ਮਤਲਬ ਜਿਹੜਾ ਪੈਂਤੀ ਆਪਾਂ ਨੂੰ ਸਟੇਡੀਅਮ ਜਿਹੜੇ ਪਲੇ ਗਰਾਊਂਡ ਹੈ ਉਹ ਮੁੱਖ ਮੰਤਰੀ ਸਾਹਿਬ ਨੇ ਦਿੱਤੇ, ਉਹਨਾਂ ਦਾ ਵੀ ਨੀਂਹ ਪੱਥਰ ਅਸੀਂ ਰੱਖਣ ਜਾ ਰਹੇ ਹਾਂ। ਇਹ ਜਿਹੜਾ ਹੁਣ ਪੰਦਰਾਂ ਮਹੀਨੇ ਰਹਿ ਗਏ ਸਰਕਾਰ ਦੇ ਟਾਈਮ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ ਆਪਾਂ ਰੱਜ ਕੇ ਜਿਹੜਾ ਵਿਕਾਸ ਕਰਨਾ, ਜਿਹੜਾ ਜਿਹੜਾ ਵੀ ਕੰਮ ਰਹਿੰਦਾ, ਜੇ ਕੁਝ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਰਹਿੰਦੀਆਂ, ਉਹ ਵੀ ਰੰਗਲੇ ਪੰਜਾਬ ਦੇ ਵਿੱਚ ਆਪਾਂ ਨੂੰ ਪੰਜ ਕਰੋੜ ਰੁਪਈਆ ਮਿਲਿਆ, ਉਹ ਵੀ ਤੁਹਾਡੇ ਹਿੱਸੇ ਦਾ, ਗੱਗੋਮਾਲ ਦੇ ਹਿੱਸੇ ਦਾ ਤੁਹਾਨੂੰ ਤੁਹਾਡੇ ਪੈਸੇ ਜਿਹੜੇ ਮਿਲਣਗੇ। ਤੇ ਆਪਾਂ ਕੋਈ ਵੀ ਜਿਹੜਾ ਕੰਮ ਜਿਹੜਾ ਉਹ ਰੋਕਣਾ ਨਹੀਂ, ਸਾਰੇ ਕੰਮ ਕਰਨੇ ਆ। ਬਸ ਮੇਰੀ ਤੁਹਾਨੂੰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਬੋਲਦਾ, ਤੁਸੀਂ ਸੁਣਦੇ ਹੋ, ਮੈਂ ਕਹਿੰਦਾ ਹੁੰਦਾ ਕਿ ਠੀਕ ਹੈ ਆਪਾਂ ਵੋਟਾਂ ਪਾਉਣੀਆਂ, ਆਪਣੇ ਪਿੰਡਾਂ ਦੇ ਵਿੱਚ ਧੜੇਬੰਦੀਆਂ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਕਿਸੇ ਪਾਰਟੀ ਦਾ, ਪਰ ਵਿਕਾਸ ਨਹੀਂ ਇੱਦਾਂ ਆਪਾਂ ਕਰਨਾ। ਵਿਕਾਸ ਆਪਾਂ ਸਾਰਾ ਹੀ ਕਰਨਾ, ਆਪਾਂ ਵਿਕਾਸ ਨੂੰ ਇੱਕਸਾਰ ਕਰਨਾ, ਇੱਕਸਾਰ ਹੁਣ ਤੱਕ ਆਪਾਂ ਕੀਤਾ। ਆਪਾਂ ਕੋਈ ਧੜੇਬੰਦੀ, ਕੋਈ ਪਾਰਟੀਬਾਜ਼ੀ ਜਿਹੜੀ ਹੈ ਵਿਕਾਸ 'ਚ ਨਹੀਂ ਲਿਆਉਣੀ। ਠੀਕ ਹੈ, ਵੋਟਾਂ ਲੋਕਾਂ ਦਾ ਆਪੋ ਆਪੋ ਆਪਣਾ ਡੈਮੋਕ੍ਰੇਸੀ ਦਾ ਅਧਿਕਾਰ ਹੈ, ਹਰ ਇੱਕ ਨੂੰ ਕਿੱਥੇ ਕਿਸੇ ਨੇ ਵੋਟ ਪਾਉਣੀ ਹੈ। ਜਦੋਂ ਵੋਟਾਂ ਆਉਣਗੀਆਂ ਉਦੋਂ ਆਪਾਂ ਆਪਣਾ ਹਿਸਾਬ ਕਿਤਾਬ ਦਿਆਂਗੇ ਲੋਕਾਂ ਨੂੰ ਕਿ ਆਹ ਸਾਡਾ ਹਿਸਾਬ ਕਿਤਾਬ ਹੈ, ਅਸੀਂ ਪੰਜ ਸਾਲ 'ਚ ਕੀਤਾ। ਸੋ ਵਿਕਾਸ ਜਿਹੜਾ ਸਾਰੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਇੱਕ ਤਰਫਾ ਵਧੀਆ ਢੰਗ ਦੇ ਨਾਲ ਜਿਹੜਾ ਕਰਨਾ। ਸੋ ਮੈਂ ਤੁਹਾਨੂੰ ਵਧਾਈ ਦਿੰਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤਿੰਨ ਡਿਸਪੈਂਸਰੀਆਂ ਦਿੱਤੀਆਂ, ਜਿਨ੍ਹਾਂ ਨੇ ਉਨਾਹਠ ਸੜਕਾਂ ਦਿੱਤੀਆਂ ਆਪਾਂ ਨੂੰ, ਜਿਨ੍ਹਾਂ ਨੇ ਪੈਂਤੀ ਮਤਲਬ ਜਿਹੜੇ ਸਟੇਡੀਅਮ ਦਿੱਤੇ ਆ। ਸਭ ਤੋਂ ਜ਼ਿਆਦਾ ਮੇਰੇ ਮਨ ਦੀ ਰੂਹ ਜਿਹੜੀ ਖੁਸ਼ ਹੋਈ ਕਿ ਸਾਡਾ ਕਾਲਜ ਜਿਹੜਾ ਮਨਜ਼ੂਰ ਹੋ ਗਿਆ। ਆਪਾਂ ਚਾਹੁੰਦੇ ਦੋ ਕਾਲਜ ਸੀਗੇ, ਇੱਕ ਰਮਦਾਸ ਚਾਹੁੰਦੇ ਸੀ, ਇੱਕ ਇੱਧਰ ਚਾਹੁੰਦੇ ਸੀਗੇ, ਪਰ ਜਦੋਂ ਰਮਦਾਸ ਸਰਵੇ ਕੀਤਾ ਟੀਮਾਂ ਨੇ ਆ ਕੇ, ਤਾਂ ਸਾਡੇ ਸਟੂਡੈਂਟ ਨਹੀਂ ਪੂਰੇ ਹੋਏ। ਉਹਨਾਂ ਨੇ ਰਿਪੋਰਟ ਦਿੱਤੀ ਕਿ ਜੀ ਇੱਥੇ ਕਾਲਜ ਚੱਲੂਗਾ ਨਹੀਂ, ਸਟੂਡੈਂਟ ਹੈ ਨਹੀਂਗੇ। ਇੱਧਰ ਸਟੂਡੈਂਟ ਪੂਰੇ ਹੋ ਗਏ। ਇਹ ਉਹਨਾਂ ਨੇ ਕਿਹਾ ਇਹ ਪਾਸੇ ਜਿਹੜਾ ਚੱਲ ਸਕਦਾ। ਪਰ ਮੇਰੀ ਕੋਸ਼ਿਸ਼ ਹੈ ਕਿ ਰਮਦਾਸ ਦੇ ਵਿੱਚ ਵੀ ਕੋਈ ਨਾ ਕੋਈ ਟੈਕਨੀਕਲ ਸੰਸਥਾ ਜਿਹੜੀ ਹੈ, ਜੇ ਕਾਲਜ ਨਹੀਂ ਤੇ ਕੋਈ ਟੈਕਨੀਕਲ ਸੰਸਥਾ, ਮੈਂ ਸੀਐਮ ਸਾਹਿਬ ਨੂੰ ਕਿਹਾ ਸੀਗਾ ਕਿ ਕੋਈ ਨਾ ਕੋਈ ਜੀ ਸਾਨੂੰ ਟੈਕਨੀਕਲ ਸੰਸਥਾ ਦੇ ਦਿਓ, ਆਈਟੀਆਈ ਵਗੈਰਾ ਦੇ ਦਿਓ, ਜਿਹਦੇ ਨਾਲ ਸਾਡੇ ਇਸ ਇਲਾਕੇ ਦੇ ਬੱਚੇ ਪੜ੍ਹ ਜਾਣ। ਉਹ ਮੇਰੀ ਕੋਸ਼ਿਸ਼ ਹੈ ਔਰ ਮੇਰਾ ਖਿਆਲ ਹੈ ਕਿ ਸਾਡੀ ਪਰਮਾਤਮਾ ਵੀ ਸੁਣ ਲੂਗਾ, ਕਿਉਂਕਿ ਪਹਿਲਾਂ ਕਾਲਜ ਲਈ ਜ਼ੋਰ ਲੱਗਾ ਸੀਗਾ। ਇਹ ਸੜਕ ਵੀ ਸਾਰੀ ਆਪਣੀ ਤੋੜ ਜਿਹੜੀ ਹੈ ਇਹ ਕੰਪਲੀਟ ਹੋ ਚੱਲੀ ਹੈ। ਸੋ ਬਾਬੇ ਦੀ ਕਿਰਪਾ ਹੋ ਜੂਗੀ, ਜਿਹੜੀਆਂ ਅੱਗੇ ਲਿੰਕ ਰੋਡ ਆਪਣੀਆਂ ਟੁੱਟ ਗਈਆਂ ਹੜ੍ਹਾਂ ਕਰਕੇ, ਉਹ ਵੀ ਸਾਰੀਆਂ ਸੜਕਾਂ ਆਪਾਂ ਬਣਾ ਦੇਣੀਆਂ। ਸੌ ਸੜਕਾਂ ਜਿਨ੍ਹਾਂ ਚੋਂ ਉਨਾਹਠ ਮਨਜ਼ੂਰ ਹੋ ਕੇ ਆ ਗਈਆਂ, ਬਾਕੀ ਵੀ ਜਿਹੜੀਆਂ ਇਹ ਨਵੰਬਰ ਦੇ ਆਖਰੀ ਹਫਤੇ ਸ਼ਾਇਦ ਮਨਜ਼ੂਰ ਹੋ ਜਾਣਗੀਆਂ। ਸੋ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਸਮਝਦਾ ਕਿ ਬਾਬਾ ਜੀਵਨ ਸਿੰਘ ਜੀ ਦੇ ਪਿੰਡ ਦੇ ਵਿੱਚ ਛੋਟਾ ਹਸਪਤਾਲ ਬਣਨਾ ਇਹ ਸਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਦੇਖੋ ਪਤਾ ਕੀ ਹੁੰਦਾ, ਪੰਜ ਸਾਲ ਬਾਅਦ ਲੀਡਰ ਆਉਂਦੇ ਆ, ਉਹ ਵੋਟਾਂ ਲੈ ਕੇ ਚਲੇ ਜਾਂਦੇ, ਬੜੇ ਬੜੇ ਵੱਡੇ ਲਾਰੇ ਲਾ ਕੇ ਚਲੇ ਜਾਂਦੇ ਲੋਕਾਂ ਨੂੰ। ਤੇ ਮੈਂ ਤੇ ਰੋਜ਼ ਹੀ ਸੋਚਦਾ ਰਹਿੰਦਾ ਕਿ ਯਾਰ ਕਿਹੜੀ ਕਿਹੜੀ ਗੱਲ ਇਲੈਕਸ਼ਨ 'ਚ ਆਪਾਂ ਆਖੀ ਸੀ, ਕੋਈ ਰਹਿ ਨਾ ਜਾਵੇ ਮੁੜ ਕੇ ਅਗਲਾ ਕਹਿੰਦਾ ਯਾਰ ਇਹ ਵੀ ਉਹਨਾਂ ਵਰਗਾ ਝੂਠ ਮਾਰ ਕੇ ਚਲਾ ਗਿਆ। ਸੋ ਆਪਾਂ ਕੋਈ ਇਦਾਂ ਦਾ ਕੰਮ ਜਿਹੜਾ ਕਿਹਾ ਆ, ਜ਼ਿਆਦਾ ਕਹਿ ਕੇ ਲੋਕਾਂ ਕੋਲੋਂ ਵੋਟ ਲਈ ਆ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਸਰਕਾਰ ਨੇ, ਸਾਡੀ ਇੱਕ ਗਰੰਟੀ ਰਹਿ ਗਈ ਔਰਤਾਂ ਨੂੰ ਪੈਸੇ ਦੇਣ ਵਾਲੀ, ਉਹ ਵੀ ਮਾਰਚ ਦੇ ਵਿੱਚ ਸੀਐਮ ਸਾਹਿਬ ਨੇ ਆਲਰੇਡੀ ਅਨਾਉਂਸ ਕਰਤਾ ਕਿ ਮਾਰਚ 'ਚ ਉਹਨੂੰ ਹੀ ਲਾਗੂ ਕਰ ਰਹੇ ਹਾਂ। ਜਿਹੜੀਆਂ ਗਰੰਟੀਆਂ ਟੋਟਲ ਪੰਜਾਬ ਲਈ ਦਿੱਤੀਆਂ ਸੀ ਉਹ ਵੀ ਸਾਰੀਆਂ, ਚਾਹੇ ਬਿਜਲੀ ਦੀ ਸੀ, ਹਸਪਤਾਲਾਂ ਦੀ ਸੀ, ਉਹ ਨੌਕਰੀਆਂ ਦੀ ਸੀ, ਸਕੂਲਾਂ ਕਾਲਜਾਂ ਦੀ, ਉਹ ਸਭ ਜਿਹੜੀਆਂ ਕੰਪਲੀਟ ਹੋ ਗਈਆਂ। ਤੇ ਜਿਹੜੀਆਂ ਇਲਾਕੇ ਲਈ ਦਿੱਤੀਆਂ ਸੀਗੀਆਂ ਉਹ ਵੀ ਸਾਰੀਆਂ ਸਾਡੀਆਂ ਜਿਹੜੀਆਂ ਇਲਾਕੇ 'ਚ ਜੋ ਕੁਝ ਮੈਂ ਬੋਲਦਾ ਸੀਗਾ, ਕਹਿੰਦਾ ਸੀਗਾ, ਉਹ ਲਗਭਗ ਸਾਰਾ ਠੀਕ ਹੋ ਚੱਲਿਆ। ਪਰ ਗੱਲ ਇਹ ਜੇ ਕਿ ਤੁਸੀਂ ਵੀ ਇੱਥੇ ਜੇ, ਮੈਂ ਵੀ ਇੱਥੇ ਆ, ਕਿਸੇ ਨੇ ਪਿਛਲੇ ਵੀਹ ਪੱਚੀ ਸਾਲ ਇੱਕ ਕਿਲੋ ਬਜਰੀ, ਇੱਕ ਕਿਲੋ ਕਿਤੇ ਲੁੱਕ ਨਹੀਂ ਪਾਈ, ਇੰਨੀ ਬੁਰੀ ਹਾਲਤ ਹੋ ਗਈ ਸੜਕਾਂ ਦੀ, ਸਰਕਾਰੀ ਬਿਲਡਿੰਗਾਂ ਦੀ, ਉਹ ਸਾਰੀਆਂ ਦੁਬਾਰਾ ਜਿਹੜੀਆਂ ਠੀਕ ਕਰਨੀਆਂ ਪੈ ਰਹੀਆਂ। ਪਰ ਆਪਾਂ ਜਦੋਂ ਸਤਾਈ ਚ ਇਲੈਕਸ਼ਨ 'ਚ ਜਾਵਾਂਗੇ, ਆਪਾਂ ਸਾਰਾ ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਵੀ ਆਹ ਤੁਹਾਨੂੰ ਕਿਹਾ ਸੀ, ਆਹ ਅਸੀਂ ਕਰਤਾ, ਇੰਨਾ ਕੰਮ ਜੇ ਕੋਈ ਬਚਿਆ ਵੀ ਹੈ, ਰਹਿ ਗਿਆ, ਜਿੱਦਾਂ ਹੜ੍ਹਾਂ ਦਾ ਨੁਕਸਾਨ ਹੋ ਜਾਂਦਾ, ਕੋਈ ਕੁਦਰਤੀ ਕਰੋਪੀ ਦਾ ਨੁਕਸਾਨ ਹੋ ਜਾਂਦਾ, ਉਹ ਤੇ ਵੱਖਰੀ ਗੱਲ ਹੈ। ਪਰ ਸਾਡੀ ਜੋ ਕੋਸ਼ਿਸ਼ ਤੇ ਸਾਡੀ ਸਰਕਾਰ ਦੀ ਜੋ ਕੋਸ਼ਿਸ਼ ਸੀਗੀ, ਉਹ ਅਸੀਂ ਪੂਰੇ ਇਮਾਨਦਾਰੀ ਢੰਗ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜਾ ਉਹਨੂੰ ਨੇਪਰੇ ਜਿਹੜਾ ਲਾਇਆ। ਸੋ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਕੀਮਤੀ ਟਾਈਮ ਕੱਢਿਆ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਤਿੰਨ ਛੋਟੇ ਹਸਪਤਾਲ ਜਿਹੜੇ ਆ ਅਜਨਾਲੇ ਨੂੰ ਦਿੱਤੇ ਆ। ਇਹ ਪਤਾ ਕੀ ਆ, ਜਿੱਦਾਂ ਤੁਹਾਨੂੰ ਮਨਜਿੰਦਰ ਕਹਿ ਰਿਹਾ ਸੀਗਾ, ਇੱਕ ਸੌ ਸਤਾਰਾਂ ਹਲਕੇ ਆ ਤੇ ਤੀਹ ਹਸਪਤਾਲ ਸੀਗੇ।
ਇਹਨਾਂ ਦੀ ਜੋ ਵੰਡ ਹੁੰਦੀ ਹੈ ਨਾ, ਉਹ ਫੇਰ ਉੱਥੇ ਪਤਾ ਲੱਗਦਾ ਵੀ ਕਿਹੜਾ ਬੰਦਾ ਕੀ ਕਰਦਾ। ਔਰ ਉਹ ਕਈਆਂ ਨੇ ਕਿਹਾ ਜੀ ਉਹ ਧਾਲੀਵਾਲ ਨੂੰ ਤੁਸੀਂ ਤਿੰਨ ਦੇ ਦਿੱਤੇ ਜੀ, ਫਲਾਣ ਹੋ ਗਿਆ ਜੀ, ਢੀਂਗ ਹੋ ਗਿਆ। ਬਸ ਸੀਐਮ ਸਾਹਿਬ ਬਹੁਤ ਵਧੀਆ ਬੰਦੇ ਆ ਉਹ, ਮਤਲਬ ਉਹਨਾਂ ਨੂੰ ਪਤਾ ਕਿ ਆਪਾਂ ਬਾਰਡਰ ਤੇ ਆ, ਤੇ ਬਾਰਡਰ ਕਰਕੇ ਉਹ ਕਹਿੰਦੇ ਨਹੀਂ ਯਾਰ, ਧਾਲੀਵਾਲ ਸਾਹਿਬ ਦਾ ਹਲਕਾ ਬਾਰਡਰ ਤੇ ਆ, ਦੇ ਦਿਓ, ਕੋਈ ਗੱਲ ਨਹੀਂ। ਕਈਆਂ ਨੇ ਕਈ ਚਲੋ ਹਰ ਐਮਐਲਏ ਦੀ ਕੋਸ਼ਿਸ਼ ਹੁੰਦੀ ਹੈ ਵੀ ਸਾਨੂੰ ਨਹੀਂ ਮਿਲਿਆ ਜੀ, ਦੇਖੋ ਇੱਕੋ ਇੱਕੋ ਹਲਕੇ ਤੁਸੀਂ ਤਿੰਨ ਦੇ ਦਿੱਤੇ ਆ, ਕਿਉਂਕਿ ਤੀਹਾਂ ਦੀ ਵੰਡ ਕਰਨੀ ਵੀ ਤੇ ਮੁੱਖ ਮੰਤਰੀ ਲਈ ਬੜੀ ਔਖੀ ਹੋ ਜਾਂਦੀ ਹੈ ਨਾ। ਕਹਿਣਾ ਸੌਖਾ ਹੁੰਦਾ, ਪਰ ਜਦੋਂ ਲੈਣ ਵਾਲੇ ਲਾਈਨ ਲੱਗੀ ਹੋਵੇ ਫਿਰ ਬੜਾ ਔਖਾ ਕੰਮ ਹੁੰਦਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਜੀ ਸਾਡਾ ਤੇ ਬਾਰਡਰ ਦਾ ਏਰੀਆ ਬੜੀ ਮਾੜੀ ਹਾਲਤ ਹੈ ਤੇ ਤੁਸੀਂ ਸਾਡੀ ਮਦਦ ਕਰ ਦਿਓ। ਉਹਨਾਂ ਨੇ ਤਿੰਨ ਹਸਪਤਾਲ ਦੇ ਦਿੱਤੇ। ਮੈਂ ਉਹਨਾਂ ਦਾ, ਪੂਰੀ ਸਰਕਾਰ ਦਾ, ਮਾਨ ਸਾਹਿਬ ਦੀ ਪੂਰੀ ਕੈਬਨਿਟ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਤਿੰਨ ਛੋਟੇ ਹਸਪਤਾਲ ਜਿਹੜੇ ਦਿੱਤੇ ਆ, ਜਿਨ੍ਹਾਂ ਦਾ ਆਪਾਂ ਅੱਜ ਨੀਂਹ ਪੱਥਰ ਹੁਣੇ ਦਸ ਪੰਦਰਾਂ ਮਿੰਟ ਬਾਅਦ ਸੁਧਾਰ ਦੇ ਵਿੱਚ ਫਿਰ ਚੇਤਨਪੁਰਾ ਅਸੀਂ ਨੀਂਹ ਪੱਥਰ ਜਿਹੜਾ ਰੱਖਣਾ। ਸੋ ਤੁਸੀਂ ਟਾਈਮ ਕੱਢ ਕੇ ਆਏ ਹੋ, ਸਾਰੀ ਪੰਚਾਇਤ, ਸਰਪੰਚ ਸਾਹਿਬ, ਸਾਰੇ ਪਿੰਡ ਦੇ ਨਗਰ ਵਾਸੀ, ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਹਾਡੇ ਪਿੰਡ ਦੇ ਵਿੱਚ ਛੋਟਾ ਹਸਪਤਾਲ ਬਣ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।